ਲਓ ਵੀ ਮਿੱਤਰੋ, ਅੱਜ ਆਪਾਂ ਰੇਹ ਡੇਗਦੇ ਆਂ। ਆਹ ਤਰੀਕੇ ਨਾਲ ਤੁਸੀਂ ਪਹਿਲਾਂ ਬਹੁਤ ਰੇਹ ਡੇਗੇ ਹੋਣਾ, ਆਪਾਂ ਅੱਜ ਪਹਿਲੀ ਵਾਰ ਡੇਗ ਰਹੇ ਆਂ। ਬੋਰੀ ਧਰਤੀ ਨੱਕੇ ਦੇ ਸਰ ਗੁਰਤੇਜ ਸਿੰਘ ਕਾਲੇ ਨੇ। ਵਾਹਣ ਜਮਾ ਆਪਣਾ ਖਾਲੀ ਆ। ਦੇਖੋ ਕੀ ਰਿਜ਼ਲਟ ਨਿਕਲਦਾ ਇਹਦਾ।
ਲੈ।
ਸਹੀ ਓਕੇ ਆ।
ਸਹੀ ਆ।
ਚਲਾ ਦਈਏ ਮੋਟਰ ਆਪਾਂ ਹੁਣ?
ਚਲਾ ਦੇ, ਚਲਾ ਦੇ।
ਪੱਕੀ ਗੱਲ? ਪਹਿਲੀ ਵਾਰ ਡੇਗ ਰਹੇ ਆ, ਕਿਤੇ ਗਾਲਾਂ ਨਾ ਪਈਆਂ ਨੇ ਘਰਦਿਆਂ ਤੋਂ। ਹੋਰ।
ਚੱਲ ਚਲਾ ਦੇ ਬਾਪੂ।
ਲਓ ਜੀ ਬਾਈ, ਆਪਣੀ ਤਕਨੀਕ ਪਾਸ ਹੋ ਗਈ। ਇਹ ਜਿਹੜਾ ਪਾਣੀ ਦੇ ਵਿੱਚ ਰੇਹ ਡਿੱਗਿਆ ਸੀਗਾ, ਖਾਲ ਦੇ ਵਿੱਚ ਆਪਣੇ ਰੱਖਤੀ ਸੀ ਬੋਰੀ, ਆਪਣੀ ਲੋੜ ਮੁਤਾਬਕ ਜਿੰਨਾ ਵਾਹਨ ਨੂੰ ਚਾਹੀਦਾ ਆਪਣੇ ਆਪ ਗਾਹਾਂ ਜਿਹੜਾ ਰੇਹ ਆ ਗਾਹਾਂ ਆਪਣੇ ਆਪ ਜਾਈ ਜਾਂਦਾ। ਵਾਹਨ ਬਿਲਕੁਲ ਸਾਫ਼ ਸੁੱਕਾ ਹੋਵੇ, ਪਾਣੀ ਬਿਲਕੁਲ ਵੀ ਨਾ ਹੋਵੇ। ਆ ਦੇਖੋ ਜੀ, ਮੇਰਾ ਵਾਹਨ ਸੁੱਕਾ, ਇੱਧਰਲਾ ਖੱਤਾ। ਐਦਾਂ ਤੁਸੀਂ ਰੱਖ ਦਿਓ, ਕੋਈ ਦਿੱਕਤ ਨਹੀਂ ਆਉਂਦੀ। ਸਾਰੇ ਰੇ ਵਾਹਨ ਦੇ ਵਿੱਚ ਆਪਣੇ ਆਪ ਰੇਹ ਨੇ ਪੈ ਜਾਣਾ। ਆਪਾਂ ਐਵੇਂ ਬੂਝੇ ਮਿੱਧਦੇ ਰਹਿੰਦੇ ਆ ਯਾਰ, ਮਿੱਧੀ ਆਓ ਡਾਲ ਮਿੱਧ ਦੋ ਹੈ। ਇਹ ਟੈਕਨੋਲੋਜੀ ਵਧੀਆ, ਬਾਕੀ ਆਪੋ ਆਪਣੀ ਰਾਏ ਆ।